ਸਾਡੀ ਥਿਊਰੀ ਐ ਆ ਵੀ ਜੇ ਗੱਗੂ ਲਿਸ਼ਕਾ ਪਸ਼ਕੂ ਕੇ ਰੱਖਾਂਗੇ ਤੇ ਫਿਰ ਸ਼ਾਇਦ ਕਿਸੇ ਨੂੰ ਮਾੜਾ ਮੋਟਾ ਪਸੰਦ ਆ ਹੀ ਜਾਵੇ। ਆ ਵੇਖ ਕਿਉਂ ਅੱਜ ਗੱਗੂ ਹੋਣਾਂ ਦੇ ਲੱਗਦਾ ਮੁਲਤਾਨੀ ਮਿੱਟੀ ਦਾ ਲੇਪ।
ਵੇਖੀ। ਸਾਰਿਆਂ ਦੇ ਤੁਸੀਂ ਦੇਖ ਸਕਦੇ ਹੋ ਗੁੱਗੂ ਦੇ ਆਪਾਂ ਵਾਲ ਪੱਟੀ ਕਰ ਚੁੱਕੇ ਆ।
ਵਾਲ ਪੱਟੀ ਕੰਪਨੀ।
ਜਿਹੜੀ ਚੀਜ਼ ਐਕਸਪਾਇਰ ਹੁੰਦੀ, ਸਾਡੇ ਤੇ ਐਕਸਪੈਰੀਮੈਂਟ ਕਰਦੇ ਰਹਿੰਦੇ।
ਯੈਸ, ਇਹ ਵੱਧ ਵੁੱਧ ਜਾਂਦੀਆਂ, ਇੱਧਰ ਲੈ ਆਉਂਦੀਆਂ।
ਅੱਗੇ ਵੀ ਹੁੰਦਾ ਟਾਈਮਿੰਗ ਇਹਦੀ 15 ਮਿੰਟ ਦੀ, ਤੁਸੀਂ ਦੋਵੇਂ ਭਰਾ ਅੱਧਾ ਅੱਧਾ ਘੰਟਾ ਲਾ ਕੇ ਰੱਖਿਓ।
ਕੀ ਗੱਲ ਆ? ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣਿਆਂ ਦਾ ਸਵਾਗਤ ਹੈ। ਅੱਜ ਤੁਸੀਂ ਵੇਖ ਸਕਦੇ ਹੋ ਸਾਹਮਣੇ ਮੁੰਡਾ ਬੈਠਾ ਹੈ ਜਿਹੜਾ, ਉਹ ਪੱਕੇ ਜਿਹੇ ਰੰਗ ਦਾ। ਅੱਜ ਇਹਦੀਆਂ ਭੈਣਾਂ ਨੇ ਇਹਨੂੰ ਕਰਨਾ ਹੈ ਗੋਰਾ। ਸਿੱਧੀ ਜਿਹੀ ਗੱਲ ਏ। ਗੱਗੂ ਨੂੰ ਅੱਜ ਲਿਸ਼ਕਾਉਣ ਪਸ਼ਕਾਉਣ ਵਾਸਤੇ ਸਾਡੇ ਹੈਗਾ ਗਵਾਂਢ 'ਚ ਵਿਆਹ ਅਸਲ ਦੇ ਵਿੱਚ, ਤੇ ਸਾਡੀ ਥਿਊਰੀ ਐ ਆ ਵੀ ਜੇ ਗੱਗੂ ਲਿਸ਼ਕਾ ਪਸ਼ਕੂ ਕੇ ਰੱਖਾਂਗੇ ਤੇ ਫਿਰ ਸ਼ਾਇਦ ਕਿਸੇ ਨੂੰ ਮਾੜਾ ਮੋਟਾ ਪਸੰਦ ਆ ਹੀ ਜਾਵੇ, ਹਨਾ? ਗਾਂਹ ਵਿਆਹ ਵੀ ਉਹਦੀ ਤਿਆਰੀ ਕਰਨੀ ਗੱਗੂ ਵਾਸਤੇ। ਤੇ ਉਹ ਵੇਖ ਲਓ ਤੁਸੀਂ, ਸਾਈਡ ਤੇ ਲਾ ਕੇ ਬੈਠਾ ਆ ਹੁਣ ਨੁੱਕਰ ਤੇ। ਗੱਗੂ ਆਇਆ ਕਰਦੀ। ਅਮਨ, ਕੀ ਅੱਜ ਐਕਸਪੈਰੀਮੈਂਟ ਕਰੀ ਨਾ, ਕੀ ਆਪਾਂ ਲਾਉਣਾ ਗੱਗੂ ਤੇ ਟਰਾਈ ਕਰਨਾ ਅੱਜ? ਨਹੀਂ, ਕੀ ਹੈ ਅਮਨ?
ਨਹੀਂ, ਪਹਿਲਾਂ ਆਪਾਂ ਤੇਰੇ ਤੇ ਐਕਸਪੈਰੀਮੈਂਟ।
ਨਹੀਂ ਨਹੀਂ, ਮੇਰੇ ਤਾਂ ਦੇਖ, ਅਸਲ ਦੇ ਵਿੱਚ ਪਤਾ ਕੀ ਚੱਕਰ ਆ?
ਤੇਰੇ ਤੇ ਪੈਚ ਟੈਸਟ ਕਰਾਂਗੇ ਨੱਕ ਤੇ।
ਪੈਚ ਟੈਸਟ ਨਹੀਂ, ਅਸਲ ਦੇ ਵਿੱਚ ਗੱਲ ਐ ਆ ਵੀ ਮੇਰੇ ਕਰੂਗੀ ਹਰਮਨ ਤੇ ਗੱਗੂ ਦੇ ਕਰੂਗੀ ਅਮਨ, ਠੀਕ ਆ?
ਗੱਗੂ ਨੂੰ ਫੜ ਕੇ ਬਹਾਓ ਉੱਥੇ।
ਹਾਂ, ਗੱਗੂ ਵੀ ਕੁਰਸੀ ਦੇ ਉੱਤੇ ਵਿਰਾਜਮਾਨ ਹੋਵੇਗਾ ਅੱਜ ਘਰ ਦੇ ਬੁਟੀਕ ਸਲੂਨ ਦੇ ਵਿੱਚ। ਕਹਿੰਦੇ ਮੇਰੇ ਵੀਰੋ, ਗੱਗੂ is the owner, ਕੀ ਕਹਿੰਦੇ ਹੁੰਦੇ ਉਹ, ਕੀ ਗੈਸਟ ਹੁੰਦਾ ਨਾ, ਆਨਰੇਬਲ ਗੈਸਟ। ਆ ਜਾਓ, ਆ ਜਾਓ ਵੀਰ ਜੀ, ਪਹੁੰਚੋ। ਨੇਲ ਕਟਰ ਵੀ ਤੁਹਾਡੇ ਨਾਲ ਹੀ, ਮੈਨੀਕਿਉਰ ਪੈਡੀਕਿਉਰ ਨਾਲ ਹੀ, ਲਿਸ਼ਕਣ ਪਸ਼ਕਣ ਸਾਰੇ ਪੂਰੇ ਹੋਣਗੇ। ਕੁਰਸੀ ਤੇ ਬੈਠੋ ਮਾੜਾ ਜਿਹਾ ਆਣ ਕੇ। ਗੱਗੂ ਹੋਣੀ ਆਉਣਗੇ ਫੇਰ ਆ। ਠੰਡਾ ਆਇਆ। ਸਾਡੇ ਪਿੰਡ ਦੇ ਮੁੰਡੇ ਨੇ ਕਾਲੇ, ਅੱਜ ਕਰਦੇ ਨੇ ਗੋਰੇ। ਆ ਵੇਖ ਕਿਉਂ ਅੱਜ ਗੱਗੂ ਹੋਣਾਂ ਦੇ ਲੱਗਦਾ ਮੁਲਤਾਨੀ ਮਿੱਟੀ ਦਾ ਲੇਪ ਐ।
ਇਹ ਤਾਂ ਆਪਾਂ ਸਾਰੇ ਕਿਤੇ ਲਾ ਸਕਦੇ ਹਨਾ, ਮੁੱਛਾਂ ਮਾਛਾਂ ਤੇ ਸਾਰੇ।
ਮੁੱਛਾਂ ਤੇ ਨਾ ਲਾਈਂ ਆ।
ਕਿਉਂ?
ਮੁੱਛਾਂ ਤੇ ਸਪੈਸ਼ਲ ਕਰੀਮ ਲੱਗਦੀ, ਠੀਕ ਹੈ ਨਾ? ਅਗਲਾ ਮੱਲਾਂ ਵਾਲਿਓ ਜਾ ਕੇ ਕਰਾ ਕੇ ਲਿਆਉਂਦਾ ਮੁੱਛਾਂ ਠੀਕ, ਸਪੈਸ਼ਲ ਜਾਂਦਾ ਵਾ। ਟੋਪੀ ਤੇ ਵੀ ਤਾਂ ਅਗਲਾ ਦੀ ਟੋਮੀ ਦੀ ਆ।
ਟੋਪੀ ਤੇ ਲਾਈ ਜਾਂਦੀ ਅੰਨੀ।
ਆਹੋ, ਦੱਸੀ ਜਾਂਦੇ ਤੈਨੂੰ। ਟੋਮੀ ਦੀ ਆ।
ਲੱਗੂਗੀ ਭੌਂਕੀ।
ਪੈਸੇ ਲਾਏ ਅਗਲੇ ਮੁੰਡੇ ਨੇ, ਉਹ ਨਾ ਹੋਵੇ ਮੂੰਹ ਰੰਗ ਗੋਰਾ ਨਾ ਹੋਵੇ ਤੇ ਟੋਪੀ ਦੀ ਡੰਡ ਲੈ ਜੇ। ਆ ਮਹਿੰਗਾ ਪੈ ਜੇ ਕੰਮ, ਪ੍ਰੋਸੈਸ ਐ ਨਹੀਂ ਚੱਲਣਾ ਮੇਰੇ ਵੀਰੋ। ਗੱਗੂ ਦੇ ਲਾ ਕੇ ਤਿਆਰ ਹੋ ਚੱਲਾ ਕੰਮ, ਉਧਰ ਵਿਖਾ ਮਾੜਾ ਜਿਹਾ। ਐ ਹੈ ਗੱਗੂ, ਤੇਰਾ ਤਾਂ ਰੰਗ ਹੋ ਗਿਆ ਗੋਰਾ। ਵਾਲ ਪੱਟੀ ਤੇਰੇ ਵੀ ਕਰਾ ਦਿੱਤੀ ਆ ਪੂਰੀ ਵਧੀਆ ਤਰ੍ਹਾਂ ਵਾਲੀ।
ਕੋਈ ਮਹਿੰਦੀ ਮੁੰਦੀ ਮੇਰੇ ਲਾਓ ਫਿਰ।
ਸਾਡੇ ਸਿਰ, ਸਾਡੇ ਕਲੀਆਂ, ਸਭ ਕਲੀਆਂ ਕੁਲੀਆਂ।
ਸਭ ਕਲੀਆਂ ਕੁਲੀਆਂ ਹੋ ਗਈਆਂ।
ਸਾਡੇ ਵਿਆਹ
ਚ ਵਿਆਹ ਦੀ ਤਿਆਰੀ ਆ।
ਧੌਣ ਤੇ ਵੀ ਲਾਉਣਾ?
ਧੌਣ ਤੇ ਵੀ ਲਾਉਣਾ, ਧੌਣ ਤੇ ਵੀ ਲਾਉਣਾ, ਧੌਣ ਵੀ ਗੋਰੀ ਕੱਢੀ ਜਾਈ।
ਇੱਥੇ ਲਾਉਣਾ, ਇੱਥੇ।
ਹਾਂ, ਆਵੇ, ਆਵੇ, ਧੌਣ ਤੇ ਵੀ ਲਾਓ।
ਇਹ ਮੇਰਾ ਤਾਂ ਬਹਾਨਾ ਹੀ ਸੀ, ਮੈਨੂੰ ਕਹਿੰਦੇ ਤੂੰ ਵੀ ਬਹਿ ਜਾ ਨਾਲ, ਮੇਰੀ ਬੇਇੱਜ਼ਤੀ ਹੋ ਜੂਗੀ ਆਪ।
ਨਹੀਂ, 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 ਨਹੀਂ।
ਆਪ ਲੱਗਾ। ਇਹਦੇ ਲੱਗਣ, ਇਹਦੇ ਲੱਗਾ। ਆਹ ਵੇਖੀਂ।
ਤੁਸੀਂ ਦੇਖ ਸਕਦੇ ਹੋ ਗੁੱਗੂ ਦੇ ਆਪਾਂ ਵਾਲ ਪੱਟੀ ਕਰ ਚੁੱਕੇ ਆ।
ਵਾਲ ਪੱਟੀ ਕੰਪਲੀਟ।
ਹੋਰ 10-15 ਮਿੰਟਾਂ ਬਾਅਦ ਆਪਾਂ ਰਿਜ਼ਲਟ ਦੇਖਾਂਗੇ ਕੀ ਮਿਲਦਾ। ਭਾਵੇਂ ਗੁੱਗੂ ਦਾ ਸਾਰਾ ਮੂੰਹ ਉੱਠ ਖੜੇ, ਆਪਾਂ ਨੂੰ ਕੋਈ ਗਰੰਟੀ।
ਉਲੇ ਠੰਡਾ ਹੀ।
ਹੁਣ ਠੰਡਾ ਠੰਡਾ ਲੱਗਦਾ ਤੈਨੂੰ। ਉਹ ਐਕਸਪਾਇਰ ਹੋਇਆ ਸੀ, ਮੈਂ ਚੈੱਕ ਕਰਦੀ ਸੀ ਤੇਰੇ ਲਾ ਕੇ। ਜੇ ਤੈਨੂੰ ਕੁਛ ਨਾ ਆਇਆ, ਮੈਨੂੰ ਵੀ ਕੁਛ ਨਹੀਂ ਹੋਣਾ, ਮੈਂ ਲਾਉਣਾ ਸੀ ਆਪਦੇ।
ਅੱਛਾ, ਠੰਡਾ ਲੱਗ ਰਿਹਾ। ਠੰਡਾ, ਠੰਡਾ, ਠੰਡਾ ਹੋਈ।
ਭੈਣ ਜੀ, ਇੱਥੇ ਬਹਿ ਕੇ ਸੁਣਾਈਆਂ ਨਾ, ਤਿਆਰ ਹੋ ਜਾ। ਅਗਲਿਆਂ ਨੇ 11 ਵਜੇ ਦਾ ਟਾਈਮ ਦਿੱਤਾ ਸੀ, 12:30 ਹੋ ਗਏ ਆ। ਤੇ ਅਸੀਂ ਕਿਹਾ ਪਹਿਲਾਂ ਵੀਰੇ ਹੋਣੀ ਤਿਆਰ ਕਰ ਲਈਏ ਅਸੀਂ, ਵੀਰੇ ਹੋਣੀ।
ਲਓ ਵੀ, ਵਿਆਹਾਂ ਦਾ ਸੀਜ਼ਨ ਆਉਣ ਵਾਲਾ ਗਾਂਹ ਭਾਈ।
ਦਾੜ੍ਹੀ ਨੂੰ ਨਾ ਲਾ ਲਿਓ।
ਸੀਜ਼ਨ ਤਾਂ ਆਇਆ ਪਿਆ।
ਇਹ ਗੱਲ ਦਾ ਧਿਆਨ ਰੱਖਿਓ।
ਦਾੜ੍ਹੀ ਬਰਾਊਨ ਹੋਈ।
ਬਰਾਊਨ ਹੋ ਜਾਣੀ ਐ।
ਦਾੜ੍ਹੀ ਹੋ ਜਾਣੀ ਚਿੱਟੇ ਰੰਗ ਦੀ।
ਜਿਹੜੀ ਚੀਜ਼ ਐਕਸਪਾਇਰ ਹੁੰਦੀ, ਸਾਡੇ ਤੇ ਐਕਸਪੈਰੀਮੈਂਟ ਕਰਦੇ ਰਹਿੰਦੇ।
ਯੈਸ, ਇਹ ਵਧ ਵੁਧ ਜਾਂਦੀਆਂ, ਇੱਧਰ ਲੈ ਆਉਂਦੀਆਂ।
ਅੱਗੇ ਵੀ ਕੀਤਾ ਐਕਸਪੈਰੀਮੈਂਟ, ਉਹ ਲੱਗਦਾ ਹੀ ਬਹੁਤ ਸੀ।
ਅੱਜ ਲੱਗਦਾ ਤਾਂ ਨਹੀਂ ਨਾ ਪਿਆ।
ਠੰਡਾ ਏ।
ਨਹੀਂ, ਉਹ ਲਿਆ ਕਾਟਨ ਵਾਲੇ ਚੰਗਾ, ਉਹਨਾਂ ਨਾਲ ਲਾਈਂ ਗਰਮ ਜਿਹੇ ਕੋਸੇ ਪਾਣੀ ਨਾਲ।
ਕੂਟਣ ਵਾਲੀਆਂ ਫੀਲਿੰਗਾਂ ਭਾਲਦਾ ਵਾ।
ਹਾਂ।
ਨਾਲੇ ਤੇਰੀ ਵਹੁਟੀ ਨੇ ਤੇਰੇ ਪਹਿਲਾਂ ਪ੍ਰੀ ਬਲੀਚ ਨਹੀਂ ਲਾਇਆ, ਤੇਰੇ ਫੱਟੇ ਵਿੱਚ ਚੱਕੀ ਆਉਂਦੀ ਆ।
ਆਏ।
ਹਾਂ, ਚੱਕ।
ਨਹੀਂ, ਮਰ ਹੋਰ ਹੀ ਨਾ ਕੁੱਤੇ ਤੇ ਧੱਫੜ ਹੀ ਨਾ ਠਾ ਦੀਂ ਕਿਤੇ, ਫਲੈਰੀ ਬਣ ਜੇ ਕਿਤੇ ਮੂੰਹ ਤੇ।
ਹੁਣ ਇਹ ਜ਼ਿਆਦਾ ਅਸਰ ਕਰੂ। ਗੁੱਗੂ, ਤੈਨੂੰ ਤਾਂ ਨਹੀਂ ਕੁਛ ਹੁੰਦਾ ਪਿਆ?
ਗਰਦਨ ਉਹ ਚਾਹੀਦੀ ਹੈ ਨਾ ਸਾਫ਼।
ਯਾ ਬ੍ਰੋ।
ਬਸ ਫਿਰ।
ਬਾ ਗੁੱਗੂ ਦੇ ਬਸ।
ਭੱਲੇ ਦੀ ਹੱਟੀ ਪੰਜਾਬ ਬੇਟੂ ਹਾਊਸ ਉੱਤੇ ਲਿਖਿਆ।
ਭੱਲੇ ਦੀ ਨਹੀਂ।
ਭੋਲੇ ਦੀ ਆ, ਭੱਲੇ।
ਭੋਲਾ।
ਇਹ ਪੰਜਾਬੀ ਲਿਖਦਾ ਜੀ, ਸਾਰੀ ਪੰਜਾਬੀ ਇਹੀ ਲਿਖਦਾ, ਪੜ੍ਹਦਾ ਵੀ ਇਹੀ ਆ।
ਬੇੜਾ ਗਰਕ ਇਹਦਾ ਹੋਇਆ ਪੰਜਾਬੀ ਚ ਕੱਲੇ ਦਾ, ਸਾਰੇ ਟੱਬਰ ਤੋਂ।
ਕੋਈ ਗੱਲ ਨਹੀਂ, ਕਾਕਾ ਹੀ ਜਿੰਦਾਬਾਦ। ਲੈ ਵੀ ਗੱਗੂ ਦਾ ਮੂੰਹ ਵੇਖ ਸਕਦੇ ਆ ਤੁਸੀਂ, ਕਿੱਡਾ ਜਿਵੇਂ ਕੋਰੀਅਨ ਵਾਲੀਆਂ ਨਹੀਂ ਹੁੰਦੀਆਂ, ਉਵੇਂ ਦਾ ਰੰਗਿਆ ਪਿਆ ਕੋਰੀਅਨ ਵਾਲੀਆਂ ਵਾਂਗੂ।
ਅੱਧਾ ਘੰਟਾ ਰੱਖਣਾ।
ਗੋਰਾ ਗੋਰਾ ਹੋਇਆ ਪਿਆ, ਬਸ ਆਪਣੇ ਤਾਂ ਕੱਲੇ ਧੌਣ ਧੌਣ ਤੇ ਹੀ ਲੱਗਣੀ ਸੀ।
ਤੁਸੀਂ 15 ਮਿੰਟ ਵੈਸੇ ਹੁੰਦਾ ਟਾਈਮਿੰਗ ਇਹਦੀ 15 ਮਿੰਟ ਦੀ, ਤੁਸੀਂ ਦੋਵੇਂ ਭਰਾ ਅੱਧਾ ਅੱਧਾ ਘੰਟਾ ਲਾ ਕੇ ਰੱਖਿਓ।
ਕੀ ਗੱਲ ਆ?
ਕਿਉਂਕਿ ਫੇਰ ਹੀ ਅਸਰ ਹੋਣਾ ਤੁਹਾਡੇ ਤੇ। ਇਹ ਪੱਕੇ ਰੰਗਾਂ ਤੇ ਘੱਟ ਅਸਰ ਹੁੰਦਾ।
ਆ ਵੇਖ ਲੈ, ਨੈਚੁਰਲ ਰੰਗ ਆ ਵੀ।
ਨੈਚੁਰਲ ਰੰਗਾਂ ਤੇ ਘੱਟ ਅਸਰ ਹੁੰਦਾ ਨਾ ਕਾਸਮੈਟਿਕਸ ਦਾ, ਇਸ ਕਰਕੇ ਤੁਹਾਨੂੰ ਅੱਧਾ ਘੰਟਾ ਰੱਖਣਾ ਪੈਣਾ।
ਨੈਚੁਰਲ ਰੰਗ ਆ ਸਾਡੇ।
ਕੀ ਕਹਿੰਦੀ?
ਗੁਰਦੀਪ ਨੂੰ ਵੀ ਢਾਹ ਕੇ ਧੌਣ ਤੇ ਮਲ ਦਈਏ ਉਹਦੇ ਵੀ।
ਹਾਂ।
ਤੂੰ ਸਾਡੇ ਅੱਧਾ ਘੰਟਾ ਤਾਂ ਵਾ, ਤੁਹਾਡਾ ਤਾਂ ਬੇੜਾ ਹੀ ਗਰਕ।
ਸਾਡਾ ਤਾਂ ਬੇੜਾ ਹੀ ਗਰਕ ਆ, ਤਾਂ ਤੁਹਾਡਾ ਅੱਧਾ ਘੰਟਾ।
ਲੈ, ਬੇੜਾ ਗਰਕ ਹੀ ਦੱਸਦੀਆਂ ਕਮਲੀਆਂ, ਹੈਂ ਦੱਸ।
ਨਹੀਂ ਜੀ, ਮੈਂ ਕਿਸੇ ਨੂੰ ਕੁਛ ਨਹੀਂ ਕਿਹਾ।
ਮੈਂ ਤੈਨੂੰ ਦੱਸਤਾ, ਤੈਨੂੰ ਵੀ ਅੱਧਾ ਘੰਟਾ ਮਲਣਾ, ਤੇਰੀ ਵੀ ਧੌਣ ਮਲਣੀ ਵੇਖੀਂ, ਤੇਰੀ ਉਹ ਦੂਜੇ ਨਾਲ ਮਲਣੀ ਆ। ਉਹ ਇੱਟ ਦਾ ਟੋਟਾ ਜਿਹਾ ਨਹੀਂ ਹੁੰਦਾ ਜਿਹੜਾ ਇੱਕ ਟੂੜੀ ਜਿਹੀ ਰਹਿ ਜਾਂਦੀ ਹੁੰਦੀ ਇੱਟ ਦੀ ਐਡੀ ਕੁ, ਉਹਦੇ ਨਾਲ ਮਲਣੀ ਆ। ਵੇਖੀਂ ਸਿਰਾ ਕਰਾਉਂਦੇ। ਅੱਜ ਆ ਕੱਲ੍ਹ ਤਾਂ ਗੱਗੂ ਹੋਣੀ ਵੀ ਵਾਈਟ ਵਾਈਟ ਹੋ ਗਏ ਆ। ਸਹੁੰ ਲੱਗੇ ਐਵੇਂ ਦਾ ਹੀ ਆਪਣੀ ਉਹ ਡਾਊਨਸਲਿੰਗ ਕੀਤੀ ਉਹਨਾਂ ਨੇ, ਵਾਲ ਪੱਟੀ ਦਾ ਰੰਗ ਉਵੇਂ ਦਾ ਹੀ ਗੱਗੂ ਦੇ ਮੂੰਹ ਤੇ ਲਾਇਆ ਉਹਨਾਂ ਨੇ। ਆਪਣੇ ਤਾਂ ਚੱਲ ਫਿਰ ਵੀ ਨੀਲਾ ਜਿਹਾ ਲਾਇਆ, ਇਹ ਵੀ ਕਾਲਾ ਹੋ ਜਾਣਾ ਥੋੜ੍ਹੇ ਟਾਈਮ ਨੂੰ। ਠੀਕ ਹੈ। Yes, yes. ਆਹ ਵੇ ਨਵੀਆਂ ਨਵੀਆਂ ਚੀਜ਼ਾਂ ਲਿਆਉਂਦੀ ਮੇਰੇ ਹੱਥ ਤੇ ਲੱਭ ਲੁੱਭ ਕੇ ਕਬਾੜਖਾਨੇ ਚੋਂ। ਕਦੇ ਕਿਤੇ ਕੋਈ ਡਿੱਗੀ ਚੀਜ਼ ਮਿਲ ਜੇ, ਕਦੇ ਕਿਤੇ ਕੋਈ ਮਿਲ ਜੇ। ਕੀ ਲਾਇਆ? ਆਪਣੇ ਤਾਂ ਖੁਰਕ ਬਾਹਲੀ ਹੋਈ ਜਾਂਦੀ ਐ ਧੌਣ ਦੇ ਉੱਤੇ। ਈਚਿੰਗ ਹੀ ਬਣਵਾ, ਸੂਈਆਂ ਖੁੱਭੀ ਜਾਂਦੀਆਂ ਸਹੁੰ ਲੱਗੇ ਧੌਣ ਤੇ। ਹਾਏ, ਜਾਨ ਨਿਕਲ ਗਈ। ਹਾਏ, ਰਿਜ਼ਲਟ ਵਿਖਾਓ, ਰਿਜ਼ਲਟ। ਯਾਦ ਆ, ਧੌਣ ਮਲ ਦਿੱਤੀ ਜਾਵੇ।
ਇਹ ਤਾਂ ਮੁਝੇ ਗੱਡੀ ਤੇ ਲਾਉਣਾ ਹੁੰਦਾ, ਮੈਂ ਨਹੀਂ ਵੇਖੀ।
ਮੰਨੇ ਵੀ ਨਾਲ ਆ ਸਾਡੇ ਨਾਲ, ਵੀਡੀਓ ਕਾਲ ਤੇ ਵਿਖਾ ਸਕਦੇ ਤੁਸੀਂ ਇੱਧਰਲੇ ਬੰਨੇ। ਮੰਨੇ ਵੀ ਔਨ ਫਾਰਮ 'ਚ ਆ।
ਕਰਨ ਲੱਗ ਜਾਣਾ ਠੰਡਾ ਹੁੰਦਾ।
ਹਾਂ ਹਾਂ ਹਾਂ। ਨਹੀਂ ਚਾਹੀਦਾ ਹਾਂ ਵੇ।
ਲੱਗਾ ਨਹੀਂ ਰਹਿਣ ਦਿੱਤੀ।
ਧਿਆਨ।
ਕੀ ਜਮਾਂ ਹੀ ਉਗਲ ਜਾਣੀ।
ਜਿਹੜੀ ਔਲਿਵ ਆਇਲ ਲਾਉਂਦੇ ਨਾ, ਉਹ ਵਾਲੀ ਲਿਆ ਕੇ ਲਾਈ।
ਮੇਰੇ ਤਾਂ ਬਾਹਲੀ ਉਹ ਹੋਈ ਜਾਂਦੀ ਹਲੇ ਵੀ ਮਗਰ ਹੋਈ ਜਾਂਦੀ ਧੌਣ ਚ, ਜਿਵੇਂ ਟੀਕੇ ਖੁੱਭੀ ਆ, ਸੂਈਆਂ ਖੁੱਭੀ ਜਾਂਦੀਆਂ ਧੌਣ ਮਗਰੋਂ ਮਲੀ।
ਤੈਨੂੰ ਟਾਈਮ।
ਕੋਈ ਨਹੀਂ, ਨੈਕਸਟ ਵੀਕ ਵੇਖਾਂਗੇ, ਉਦੋਂ ਵੇਖਾਂਗੇ ਬਿਊਟੀਸ਼ੀਅਨ ਪ੍ਰੋਡਕਟ।
ਫਸਟ ਡੇ।
ਹਾਂ, ਅੱਜ ਪਹਿਲੇ ਦਿਨ ਸੀ, ਅੱਜ ਈਚਿੰਗ ਬਹੁਤ ਜ਼ਿਆਦਾ ਹੋ ਰਹੀ ਹੈ ਭਾਈ, ਮਰ ਗਈ, ਬੁਰਾ ਹਾਲ ਹੋ ਗਿਆ ਸਾਡਾ ਤਾਂ।
ਨਹੀਂ ਨਿੱਕੇ।
ਹੈਂ?
ਕੋਈ ਫਰਕ ਨਹੀਂ ਪਿਆ। ਮੱਝਾਂ ਦੀ ਖੱਲ ਲੱਗੀ ਹੋਈ ਇਹਨਾਂ ਨੂੰ, ਕਿੱਥੇ ਫਰਕ ਪਿਆ?
ਆਵੇ ਇੱਥੇ ਹੁੰਦੇ ਹਰਮਨ, ਇੱਥੇ ਬਾਹਲੀ ਹੁੰਦੀ ਆ।
ਤੇ ਹੁਣ ਕੀ ਇੱਥੇ ਹੀ ਕੁਰਕੀ ਜਾਵੇ ਉਹ ਕੜਾ ਉਹਦਾ ਵੀ ਪੂੰਝਣਾ ਵਾ। ਘੰਟਾ ਲਾਤਾ ਇੱਥੇ।
ਤੌਲੀਆ ਲਿਆ ਕੇ ਦੇ ਮੈਨੂੰ।
ਹਾਂ ਲੈ ਦੇਖ ਲੈ।
ਕੀ?
ਜਿੰਨਾ ਚਿਰ ਮਾਂ ਦੇ ਹੱਥ 'ਚ ਸੀ ਉਦੋਂ ਤਾਂ ਰਗੜੀ ਗਈ ਤੇ ਜਦੋਂ ਇਹਨਾਂ ਦੇ ਹੱਥ ਆਪਦੇ ਆ ਗਏ ਤੇ ਬਸ ਨਾ ਰਗੜਨਾ ਨਾ ਕਰਨਾ।
ਮੈਂ ਆਪੇ ਧੋ ਜਾਊਂਗਾ, ਤੂੰ ਰਹਿਣ ਦੇ।
ਨਹੀਂ, ਮੈਂ ਹੀ ਕਰੂੰਗੀ, ਤੂੰ
ਤੂੰ ਰਹਿਣ ਦੇ ਆ।
ਤੂੰ ਪਰਲੇ ਬੰਨੇ, ਮਗਰਲੇ ਬੰਨੇ ਜਾ, ਮਗਰਲੇ ਬੰਨੇ ਇਹਦੇ ਮੂੰਹ।
ਨਾ ਮੈਂ ਹੀ ਰਗੜੂੰਗੀ ਹੁਣ, ਜੋ ਮਰਜ਼ੀ ਹੋ ਜੇ। ਜਦੋਂ ਅਸੀਂ ਤੇ ਮਾਨੀ ਰਗੜ ਰਗੜ ਨਵਾਉਂਦੇ ਸੀ, ਜਦੋਂ ਇਹ ਆਪਦੇ ਵੱਸ ਆਪ ਪੈ ਗਏ, ਕਿੱਥੇ ਇਹਨਾਂ ਨੇ ਰਗੜ ਕੇ ਨਹਾਉਣਾ ਸੀ।
ਕੋਈ ਨਹੀਂ, ਜਿਵੇਂ ਦਾ ਰੰਗ ਉਹ ਤਾਂ ਕੁਦਰਤੀ ਆ ਐਵੇਂ
ਨੈਚੁਰਲ ਹੀ ਆ।
ਹਾਂ।
ਲੋਕਾਂ ਦੀਆਂ ਕੋਈ ਭੈਣਾਂ ਨਹੀਂ ਇੰਨਾ ਸਵਾਰਦੀਆਂ ਜਿਵੇਂ ਅਸੀਂ ਤੁਹਾਨੂੰ
ਜ਼ਿਆਦਾ ਹੀ ਸਵਾਰਤਾ, ਚੰਗਾ ਮਾਸ ਲਾ ਤਾ ਥੱਲੋਂ ਕਾਲਾ ਕੱਢਤਾ।
ਸਵੇਰੇ ਜਾ ਇਹਨਾਂ ਨੂੰ ਰਗੜ ਰਗੜ ਬਿਠਾਈ ਦਾ ਹੀ ਨਵਾ ਕੇ। ਇਹ ਹੁਣ ਵੇਖ।
ਨਹਾਉਣੇ ਦਾ ਰੋਜ਼ ਆ।
ਗੱਲ ਹੈ, ਮੈਲ ਨਹੀਂ ਨਿਕਲਦੀ ਵਾ।
ਮੋਟੇ ਦੀ ਆਪਣੇ ਤਾਂ ਕੁਦਰਤੀ ਰੰਗ।
ਮੈਲ ਨਹੀਂ ਨਿਕਲਦੀ ਵਾ, ਨਹਾਈਦਾ ਤਾਂ ਨੇਤੀ ਆ, ਨੇਤੀ ਨਹਾਈਦਾ ਵਾ।
ਹਾਂ।
ਦੋ ਟਾਈਮ ਐ ਬੁਰਸ਼ ਬਰਸ਼ ਕਰਕੇ ਦੰਦਾਂ ਤੇ ਰੇਗ ਮਾਰੀ।
ਬਸ ਕਰ ਬਾਪਾ, ਪਰਾਂ ਹੋ ਜਾ ਤੂੰ ਮੇਰੇ ਤੋਂ।
ਪਰੇ ਪੂਰੇ ਕੋਈ ਨਹੀਂ ਬਈ।
ਜਿਵੇਂ ਉਹ ਲਿਆ ਕੇ ਲਾ ਦਿੱਤੀ।
ਧੋ ਲਓ, ਸਾਫ਼ ਕਰ ਲਿਆ ਗੱਗੂ, ਰੰਗ ਤਾਂ ਤੇਰਾ ਵੀ ਗੋਰਾ ਕੋਈ ਨਹੀਂ ਹੋਇਆ।
ਮੇਰਾ ਮੈਂ ਕਿਹੜਾ ਤੋਰੇ ਕਰਕੇ ਤੂੰ ਜਾਣ ਕੇ ਲਵਾਤਾ।
ਪਰ ਨਹੀਂ, ਆ ਵਧੀਆ ਚੀਜ਼ਾਂ, ਐਵੇਂ ਦੀਆਂ ਚੀਜ਼ਾਂ ਨਿੱਤ ਦੇ ਨਿੱਤ ਟਰਾਈ ਕਰ। ਪਾਈਨਐਪਲ ਕਿਸੇ ਦਿਨ ਫੇਸ ਵਾਸ਼ ਯੂਜ਼ ਕਰੀਏ ਆਪਾਂ, ਹੈ? ਉਦੋਂ ਇਹਨਾਂ ਨੂੰ ਮੈਂ ਆਈਸ ਬਾਥ ਦਵਾਇਆ, face bath, ice face bath. ਹੈ ਮਿੱਟੀ ਰੰਗਾ ਜਿਹਾ ਹੋ ਗਿਆ, ਵੇਖ ਕੂਲਾ ਕੂਲਾ ਜਿਹਾ।
ਗੁੱਗੂ ਦੇ ਤਾਂ ਐਂ ਸੀ ਜਿਵੇਂ ਉਹ ਪੀਓਪੀ ਲਿਆ ਕੇ ਲਾਤੀ ਹੁੰਦੀ ਹੈ।
ਆਹੋ, ਵਾਲ ਪੱਟੀ ਜੀ ਵਲ ਕੇ ਲਾਈ ਆ ਇਹਦੇ।
ਵਾਲ ਵੱਟੀ ਲਾਈ।
ਸਹੀ ਗੱਲ ਆ, ਮੂੰਹ ਬਚਾ ਆਪਦਾ ਆਪ ਹੀ। ਆਹੋ, ਓਵੇ ਉਹ ਕਹੇ ਓਏ ਉੱਤੋਂ ਦੀ ਧਿਆਨ ਨਾਲ, ਧਿਆਨ ਨਾਲ ਮਾੜਾ ਜਿਹਾ। ਲੱਕੀ ਦਾ ਹੱਥ ਵੀ ਨਹੀਂ ਲਾਉਂਦਾ ਪਿਆ, ਲੱਕੀ ਦਾ ਡਾਇਰੈਕਸ਼ਨ ਹੀ ਦੇਣ ਡਿਆ ਇੱਟ ਨੂੰ। ਹੈਂ ਲੱਕੀ, ਚੱਲ ਕੈਚ ਤੇ ਕੈਚ।
ਮਿਸਤਰੀ ਆ, ਲੇਬਰ ਦਾ ਕੰਮ ਕਰਾਇਆ, ਇਹਨੂੰ ਸ਼ੌਂਕ ਬੜਾ ਲੇਬਰ
ਆਹੋ, ਨਹੀਂ ਕਹਿੰਦਾ ਮੇਰਾ ਮੋਢਾ ਦੁਖਦਾ ਵਾ, ਤਾਂ ਨਹੀਂ ਤਾਂ ਥੱਲੇ ਆਇਆ। ਕਹਿੰਦਾ ਮੈਂ ਤਾਂ ਕੈਚ ਹੀ ਕਰੂੰਗਾ।
ਉਹ ਆ ਜਾ, ਮਾਲੀ ਆਇਆ, ਉਹਨੂੰ ਕਰੀਏ ਡਿਸਕਸ, ਇਹਦੇ ਕੋਲ ਨੌਲੇਜ ਤਾਂ ਲਈਏ।
ਨੌਲੇਜ ਤਾਂ ਵੱਧ ਹੀ ਲੈ ਸਕਦੇ ਆ।
ਜਾਣਾ ਤਾਂ ਪੈਣਾ ਆਪਾਂ ਨੂੰ ਹੋਰ, ਮਤਲਬ ਆਪਦੀ ਸਿਟੀ ਚੋਂ ਬਾਹਰ ਜਾਣਾ ਪੈਣਾ, ਪਰ ਜਾ ਕੇ ਹੱਲ ਕਰ ਸਕਦਾ, ਆ ਜਾ।
ਲੱਭ ਲਾਂਗੇ। ਚਲੋ।
ਇਹਦੇ ਨਾਲ ਕੰਟਰੈਕਟ ਕਰੇਗੀ ਬਈ ਆਹ ਘਾਹ, ਆਹ ਬੂਟੇ ਤੂੰ ਤੋੜ ਕੇ ਦੇਣੇ ਜੇ ਨਾ।
ਉਹ ਨਹੀਂ ਭਰਾਵਾ, ਇਹ ਝੂਠ ਬਹੁਤ ਮਾਰ ਕੇ ਲਾਉਂਦੇ ਆ। ਇਹ ਕਹਿ ਕੇ ਦੂਜਾ ਨਾਈਜੀਰੀਅਨ ਤੇ ਕਹਿ ਲਾ ਦੂਜਾ ਹੀ ਦਿੰਦੇ ਆ ਜੰਗਲੀ।
ਬਹੁਤ ਹਰਾਮੀ ਆ ਭਰਾਵਾ ਇਹ ਵੀ।
ਨਹੀਂ ਕਿ ਬੂਟੇ ਅਸੀਂ ਆਪ ਲਿਆਵਾਂਗੇ, ਪਲਾਂਟੇਸ਼ਨ ਦੂਗਾ ਕੋਈ।
ਉਹ ਕੀ ਕਰੀ ਜਾਂਦਾ ਸੀਪਾ?
ਸੀਪਾ ਭਰਾਵਾ ਰਾਜੂ ਕੋਲੇ ਜਾਈ ਜਾਂਦਾ, 5-10 ਮਿੰਟ ਉੱਥੇ ਹੀ ਕਰਦਾ ਕੰਮ, ਇੱਥੇ ਤੇ ਇੱਥੇ ਹੀ ਚੱਕਦਾ।
ਵਾਕਈ ਸਹੀ ਗੱਲ, ਤੁਹਾਡੇ ਨਾਲ ਕੰਮ ਨਹੀਂ ਕਰਾ ਕੇ ਰਾਜੀ।
ਮਿਸਤਰੀ ਆਪ ਦੁਖੀ ਹੋ ਗਿਆ, ਇਹ ਇੱਧਰ ਕੰਮ ਕਰਦਾ ਨਹੀਂ, ਉੱਧਰ ਲੱਗਾ।
ਮੈਂ ਇਸ ਗੱਲੋਂ ਨਹੀਂ ਦੁਖੀ ਹੈਗਾ ਵੀ ਕੰਮ ਇੱਥੇ ਕਾਹਦਾ ਕਰਾਉਂਦਾ। ਮੈਂ ਇਸ ਗੱਲੋਂ ਦੁਖੀ ਹੋ ਜਾਂਦਾ ਵੀ ਇਹ ਜਦੋਂ ਇੱਥੇ ਚਲਾ ਜਾਂਦਾ ਵਾ।
ਹਾਂ, ਜਾਵੇ ਨਾ ਅੱਖਾਂ
ਹਾਂ, ਜਾਵੇ ਨਾ, ਅੱਖਾਂ ਸਾਹਮਣੇ ਰਵੇ।
ਭਲਾ ਕੰਮ ਉਧਰ ਹੀ ਕਰਾਈ ਜਾਵੇ, ਕੋਈ ਗੱਲ ਨਹੀਂ।
ਸਹੀ ਗੱਲ ਆ,
ਮੈਨੂੰ ਇਹ ਆ ਵੀ ਮੈਂ ਜਾਵੇ ਨਾ ਇੱਥੇ, ਬਸ ਇੱਥੇ ਰਵੇ, ਲੱਗ ਲੱਗ ਰਵੇ, ਮੈਨੂੰ ਦੱਸਦਾ ਰਵੇ।
ਇੱਥੇ ਰਵੇ ਲਾਗੇ ਲਾਗੇ।
ਮੇਰੀ ਤਾਂ
ਇਹਨੇ ਤੇ ਜਾ ਕੇ ਰੋਟੀਆਂ ਲਾਉਣੀਆਂ, ਠੀਕ ਆ।
ਭਾਈ ਕੰਮ ਧੰਦੇ ਨਾਲ ਬਿਜੀ ਆ।
ਗਾਲੀ ਮਾਰ ਕੇ ਦਿਖਾ ਪਾਪਾ ਦੀ ਪਰੀ ਬਣ ਖਾ।
ਜਦੋਂ ਬਣ ਜਾ ਪਾਪਾ ਆ, ਪਰ ਮੈਂ ਕਿਉਂ ਬਣਾ ਦੀਆਂ ਲੱਤਾਂ ਬਾਹਾਂ ਕਰਾਵਾਂ ਤੂੰ?
ਮਤਲਬ ਕੁੜੀਆਂ ਨਹੀਂ ਪਾਪੇ ਦੀਆਂ ਪਰੀਆਂ ਹੁੰਦੀਆਂ, ਕਹਿੰਦੀਆਂ ਗੱਲਾਂ ਵੇਖੋ ਕਈ ਵਾਰੀ ਪਰੀਆਂ ਮੋਟੀਆਂ ਵੀ ਹੋ ਜਾਂਦੀਆਂ ਨਾ।
ਨਹੀਂ ਨਹੀਂ, ਐਡੀ ਤਾਂ ਕੋਈ ਗੱਲ ਨਹੀਂ, ਇੱਥੋਂ ਕੀ 10 ਫੁੱਟ ਦੀ ਜਗ੍ਹਾ ਮਾਰਦਾ ਸੀ
ਤੇ ਤਾਂ
ਮਾੜਾ ਦੇਖ
ਮੰਮੀ ਹੋਣਾਂ ਦੇ ਕੋਲ ਪਹੁੰਚ ਜਾਣਾ ਨੂੰ।
ਤੂੰ ਮਾਰ ਦੇਗਾ, ਤੂੰ ਵੀ ਮੰਮੀ ਦੇ ਕੋਲ ਪਹੁੰਚ ਜਾਏਗਾ।
ਮੰਮੀ ਨੇ ਤਾਂ ਬਣਾ ਲਿਆ ਪੱਕਾ ਥੜਾ ਇੱਥੇ।
ਇਹਦਾ ਪੱਕਾ ਥੜਾ ਹੀ ਬਣਾ ਲਿਆ ਉਹ ਵੇਲਾ ਨੂੰ। ਉਹਦਾ ਬੀਬੀ ਨੇ ਪੱਕੀ ਜਗ੍ਹਾ ਮਾਰ ਲਈ ਆ ਉੱਥੇ ਬਈ।
ਹੋਰ
ਜੇ ਉਹਨੇ ਇੱਕ ਜਗ੍ਹਾ ਦੀ ਉਹਨੇ ਪੱਕੀ ਰਜਿਸਟਰੀ ਆਪਦੇ ਨਾਮੇ ਕਰਾਤੀ ਆ।
ਉਹ ਉੱਥੇ ਬਹਿਣਾ ਆ, ਉਹ ਤੇ ਮਗਰਲੇ ਪਾਸੇ ਚੌਂਕਾ ਮਾਤਾ ਕੋ ਪੱਕਾ ਹੋਇਆ ਕਰਨਾ ਅੱਜ।
ਯੈਸ, ਅੱਜ ਮੈਂ ਤੁਹਾਨੂੰ ਦੱਸਦਾ ਮੇਨ ਗੱਲ, ਅਸੀਂ ਅੱਜ ਗਾਰਡਨ ਵਾਲਾ ਵੀ ਸੱਦ ਲਿਆ ਸੀ, ਮਾਲੀ ਵੀ, ਤੇ ਉਹਨੇ ਸਾਨੂੰ ਭਾਂਤ ਭਾਂਤ ਤਰ੍ਹਾਂ ਦੇ ਬੂਟੇ ਦੱਸੇ।
ਤੇ ਬਾਕੀ ਗੱਲ ਕੁੱਲ ਮਿਲਾ ਕੇ
ਇੱਕ ਤਾਂ ਉਹਨੇ ਦੱਸਿਆ, ਕਿਹੜਾ ਦੱਸਿਆ ਗੱਗੂ, ਜਿਹੜਾ ਨਾਂ ਲੈਣਾ ਔਖਾ ਜਿਹਾ ਵਾਵਾ?
ਮੈਂ ਸਰਚ ਕੀਤਾ ਹੋਇਆ, ਮੈਂ ਤੁਹਾਨੂੰ ਦੱਸ ਦਿੰਦਾ ਹੁਣੇ।
ਕੁਝ ਇਹੋ ਜਿਹੇ ਬੂਟੇ ਦੱਸੇ ਆ ਵੀ ਜਿਨ੍ਹਾਂ ਦੇ ਨਾਂ ਲੈਣੇ ਸੌਦਿਆਂ ਦੇ ਔਖੇ ਆ, ਨਹੀਂ ਡਿਸਕ੍ਰਾਈਬ ਕੀਤੇ ਜਾਂਦੇ ਕਿਉਂਕਿ ਬੋਲੇ ਨਹੀਂ ਜਾਂਦੇ, ਆਪਣੇ ਸ਼ਬਦ ਭਾਰੇ ਆ।
ਕੋਨੋਕਾਰਪਸ, ਕੋਨੋਕਾਰਪਸ, ਕੋਨੋਕਾਰਪਸ ਗੋਲ ਆਲ ਟਰੀ ਕਹਿੰਦੇ ਇਹਨੂੰ, ਕੋਨੋਕਾਰਪਸ।
ਕੋਨੋਕਾਰਪਸ, ਫਿਰ ਧੂਪ ਚਾਂਦਨੀ,
ਸਰਚ ਕਰਕੇ ਵੇਖੋ ਕਿੱਦਾਂ ਲੱਗਦਾ।
ਯੈਸ, ਕਾਫੀ ਚੀਜ਼ਾਂ ਅੱਡੋ ਅੱਡ ਤਰ੍ਹਾਂ ਦੀਆਂ। ਤੇ ਬਾਕੀ ਬਈ ਤੁਹਾਨੂੰ ਮੈਂ ਦੱਸ ਦਿਆਂ ਵੀ ਜਿਹੜਾ ਆਪਣਾ ਨੈਕਸਟ ਵਲੌਗ ਆਉਣ ਵਾਲਾ, ਉਹ ਆਪਣਾ ਸ਼ਟਰਿੰਗ ਖੁੱਲਣ ਦਾ ਆ ਵਾਲੀ ਮਗਰ ਸ਼ਟਰਿੰਗ ਕਾ ਦੇ।
ਸ਼ਟਰਿੰਗ ਤੇ ਦੇਖੋ ਹੁਣ ਸਾਰਿਆਂ ਦੇ ਕੰਮ ਪਰਖੇ ਜਾਣੇ ਆ, ਮਿਸਤਰੀ ਦਾ ਕੰਮ ਵੀ ਹੁਣ ਸ਼ਟਰਿੰਗ ਤੇ ਖੁੱਲਣੀ ਆ, ਸਭ ਚੀਜ਼ਾਂ ਦੇਖਣੀਆਂ, ਕਿਉਂਕਿ ਮਿਸਤਰੀ ਨੂੰ ਜ਼ਿਆਦਾ ਇੰਤਜ਼ਾਰ ਹੁੰਦਾ ਨਾ, ਕਿਉਂਕਿ ਇਹਨਾਂ ਦਾ ਮਿਹਨਤ ਦਾ ਮੁੱਲ ਜਿਹੜਾ ਮੁੜਦਾ ਆ 2 ਤੋਂ 3 ਮਹੀਨੇ ਲੱਗੇ, ਨਹੀਂ 2 ਮਹੀਨੇ ਲੱਗੇ ਇਸ ਲੈਂਟਰ ਨੂੰ ਬਣਾਉਣ ਤੇ।
ਹਾਂਜੀ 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 ਹਾਂਜੀ।
ਉਹ 2 ਮਹੀਨੇ 60 ਦਿਨਾਂ ਦਾ ਮੁੱਲ ਅੱਜ ਪੈਣਾ, ਅੱਜ ਖੋਲਣ ਲੱਗਾ। ਸਾਨੂੰ ਵੀ ਬੜਾ ਚਾਅ ਆ, ਲੱਡੂ ਲੁੱਡੂ ਵੰਡ ਲਈਏ ਮਾਮਾ।
ਹਾਂ, ਤੇ ਚਲੋ ਇਹ ਨੈਕਸਟ ਵਲੌਗ ਰਹੂਗਾ ਆਪਣਾ ਸ਼ਟਰਿੰਗ ਖੁੱਲਣ ਦਾ।
ਲਿਆਓ ਯਾਰ,
ਤੇ ਤੁਹਾਨੂੰ ਜੇ ਵਲੌਗ ਵਧੀਆ ਲੱਗੇ ਤੇ ਲਾਈਕ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਪਣੀ ਅਗਲੀ ਵੀਡੀਓ ਤੁਹਾਡੇ ਕੋਲ ਪਹਿਲਾਂ ਆ ਜਾਵੇ।
ਆਹ ਕਿਹੜਾ ਪਤਾ। ਬਾਕੀ ਧੌਣ ਦਾ ਕੋਈ ਫਰਕ ਨਹੀਂ ਪਿਆ, ਨਾ ਰੰਗ ਦਾ ਕੋਈ ਫਰਕ ਪਿਆ।
ਯੈਸ,
ਭੈਣਾਂ ਦੇ ਚਾਅ 'ਚ ਇਹਨਾਂ ਚੀਜ਼ਾਂ 'ਚ ਨਾ ਫਸੋ ਜੋ।
ਵੇਖ ਸਕਦੇ ਆ। ਹਾਂਜੀ, ਇਹ ਬੀਬੀਆਂ ਆਪਦੇ ਐਕਸਪੈਰੀਮੈਂਟ ਤੁਹਾਡੇ ਤੇ ਕਰ ਸਕਦੀਆਂ ਨੇ, ਉਹਨਾਂ ਤੋਂ ਬਚੋ।
ਹਾਂਜੀ, ਸੋ ਬਾਕੀ ਭੈਣਾਂ ਦੀ ਮੰਨਣੀ ਪੈਂਦੀ ਆ, ਨਹੀਂ ਨਿੰਦਾ ਨਹੀਂ, ਫਿਰ ਭੈਣਾਂ ਦੀ ਮੰਨਣੀ ਪੈਂਦੀ ਕਿਉਂਕਿ ਮੋਹ ਪਿਆਰ ਆ ਸ਼ੁਰੂ ਤੋਂ।
ਅਸੀਂ ਸਖਤ ਨਿੰਦਾ ਕਰਦੇ ਆ ਇਹੋ ਜਿਹੀਆਂ ਚੀਜ਼ਾਂ ਦੀ,
ਨੌਵਾਂ ਨੂੰ ਮਾਸ ਅੱਡ ਨਹੀਂ ਹੋ ਸਕਦਾ ਤੇ ਭੈਣਾਂ ਨੂੰ ਭਰਾ ਅੱਡ ਨਹੀਂ ਹੋ ਸਕਦੇ।
ਪਰ ਝਾਂਸੇ 'ਚ ਨਹੀਂ ਆਉਣਾ ਚਾਹੀਦਾ। ਚਲੋ ਮਿਲਦੇ ਆ ਨੈਕਸਟ ਵਲੌਗ 'ਚ, ਓਨਾ ਟਾਈਮ ਲਈ ਬਾਏ ਬਾਏ, ਲਵ you, ਅੰਨੇਵਾਹ, thank you.